ਪ੍ਰਗਟ ਸਿੰਘ ਜੀ, ਜੋ ਅੱਜ ਆਪਣੀ ਕਾਨਫਰੰਸ ਦੇ ਪ੍ਰਧਾਨ ਨੇ, ਉਹਨਾਂ ਨੂੰ ਕਹਾਂਗਾ ਕਿ ਉਹ ਉਦਘਾਟਨੀ ਭਾਸ਼ਣ ਸਾਡੇ ਨਾਲ ਸਾਂਝਾ ਕਰਨ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਮੈਂ ਕਿਤੇ ਗਲਤੀ ਨਾਲ ਵਿੱਚ ਅੰਗਰੇਜ਼ੀ ਦਾ ਅੱਖਰ ਬੋਲ ਜਾਵਾਂ, ਸਾਰੇ ਹੀ ਮਾਫ ਕਰਿਓ, ਪਰ ਕੰਦੋਲਾ ਸਾਹਿਬ ਜੀ, ਤੁਸੀਂ ਖਾਸ ਤੌਰ ਤੇ ਮਾਫ ਕਰਿਓ। ਇਹ ਥੋੜ੍ਹਾ ਜਿਹਾ ਮੇਰੇ ਪੰਜਾਬੀ ਭਾਸ਼ਾ ਦੇ ਵਿਦਿਆ ਦਾ ਤੇ ਵੀ ਮੇਰਾ ਤਾਂ ਤਕਰੀਬਨ ਰੈਗੂਲਰ ਸਿੱਖਦਾ ਰਹਿੰਦਾ। ਇਹ ਪੰਜਾਬੀ ਕਾਨਫਰੰਸ 2024 ਵਿੱਚ ਹਿੱਸਾ ਲੈਣ ਲਈ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਤੇ ਜੀ ਆਇਆਂ ਆਖਦਾ। ਆਮ ਤੌਰ ਤੇ ਕਿਹਾ ਜਾਂਦਾ ਕਿ ਵਿਸ਼ਵੀਕਰਨ, ਸੰਚਾਰ ਤਕਨੀਕਾਂ ਦੀ ਅਥਾਹ ਤਰੱਕੀ ਜਿਹੜੀ ਕਿ ਹੋ ਚੁੱਕੀ ਹੈ, ਡਿਜੀਟਲ ਅਤੇ ਰੋਬੋਟ ਤਕਨੀਕਾਂ ਵਗੈਰਾ, ਇਹਨਾਂ ਦੇ ਵਿਕਾਸ ਨਾਲ ਲੋਕੀ ਵੱਖ-ਵੱਖ ਖੇਤਰੀ ਭਾਸ਼ਾਵਾਂ ਦਾ ਮਹੱਤਵ ਘਟ ਜਾਏਗਾ। ਇਹ ਇੱਕ ਵਿਚਾਰਧਾਰਾ ਚੱਲੀ ਸੀ ਤੇ ਚੱਲ ਵੀ ਰਹੀ ਹੈ। ਪਰ ਅਜਿਹਾ ਨਹੀਂ ਹੋਇਆ ਤੇ ਮੇਰੇ ਖਿਆਲ 'ਚ ਅਜਿਹਾ ਹੋਣਾ ਵੀ। ਮਾਡਰਨਾਈਜੇਸ਼ਨ ਤੇ ਵੱਖ-ਵੱਖ ਮਨੁੱਖੀ ਸਮੂਹਾਂ ਨੂੰ ਆਪਣੀਆਂ ਜੜ੍ਹਾਂ ਵੱਲ ਪਰਤਣ ਲਈ ਸਮਾਂ ਕਿ ਇਹਨਾਂ ਤਕਨੀਕਾਂ ਨੇ ਚੇਤੰਨ ਕਰ ਦਿੱਤਾ। ਵੱਖ-ਵੱਖ ਸਮਾਜ ਵਿਗਿਆਨੀਆਂ ਨੇ, ਜਿਹੜੇ ਇਹਨਾਂ ਚੀਜ਼ਾਂ 'ਚ ਖੋਜਾਂ ਕਰਦੇ ਨੇ, ਉਹ ਦੱਸਦੇ ਨੇ ਕਿ ਇਹ ਜਿਹੜਾ ਮਾਡਰਨ ਸੰਸਾਰ ਆ, ਮੁੱਖ ਰੂਪ ਵਿੱਚ ਇਹ ਭਾਸ਼ਾਵਾਂ, ਕੌਮਾਂ ਤੇ ਰਾਜਾਂ ਜਿਹੇ ਸਮਾਜਿਕ ਤੱਤਾਂ ਦੇ ਆਧਾਰ ਤੇ ਸਿਰਜਿਆ ਹੋਇਆ ਹੈ। 20ਵੀਂ ਸਦੀ ਦੇ ਆਖਰੀ ਦਹਾਕਿਆਂ ਵਿੱਚ ਕੁਝ ਸਮਾਜ ਵਿਗਿਆਨੀਆਂ ਨੇ ਇਹ ਵਿਚਾਰਾਂ ਵੀ ਦਿੱਤੀਆਂ ਸੀ ਕਿ ਕੌਮਾਂ ਤੇ ਰਾਜ ਇਹ ਮਨੁੱਖੀ ਸਿਰਜਣਾ ਨੇ, ਇਹਨਾਂ ਦਾ ਜਿਹੜਾ ਸਮਾਜਿਕ ਯਥਾਰਥ ਹੈ, ਉਹ ਇਹਦੇ ਅਨਿੱਖੜਵੇਂ ਅੰਗ ਨੇ ਰਾਜਾਂ ਦੇ ਤੇ ਕੌਮ ਦੇ। ਪਰ ਇਹ ਸਮਾਜਿਕ ਯਥਾਰਥ ਸ਼ਬਦਾਂ ਦੁਆਰਾ ਸਿਰਜਿਆ ਗਿਆ ਹੈ। ਇਸ ਸਮਾਜਿਕ ਸੰਸਾਰ ਵਿੱਚ ਬੋਲੀ ਮਨੁੱਖੀ ਸਬੰਧਾਂ ਅਤੇ ਕਾਰਵਾਈਆਂ ਦਾ ਆਧਾਰ ਹੈ। ਬੋਲੀ ਮਨੁੱਖਾਂ ਅਤੇ ਇਹਨਾਂ ਦੇ ਸਮੂਹਾਂ ਨੂੰ ਪਛਾਣ ਦਿੰਦੀ ਹੈ ਅਤੇ ਦੱਸਦੀ ਹੈ ਕਿ ਉਹ ਕੌਣ ਹਨ। ਭਾਸ਼ਾ ਦੁਆਰਾ ਸਿਰਜਿਆ ਸਮਾਜਿਕ ਸੰਸਾਰ ਅਦ੍ਰਿਸ਼ਟ ਤੇ ਅਦਿੱਖ ਹੈ। ਜਦੋਂ ਆਪਾਂ ਅੱਖਰਾਂ 'ਚ ਸੰਸਾਰ ਸਿਰਜਦੇ ਹਾਂ, ਭਾਵ ਕਿ ਕੌਮ ਅਤੇ ਰਾਜ ਵਰਗੇ ਸੱਭਿਆਚਾਰਕ ਤੱਤਾਂ ਨੂੰ ਕੈਮਰੇ ਵਿੱਚ ਕੈਦ ਨਹੀਂ ਕੀਤਾ ਜਾ ਸਕਦਾ। ਪਰ ਇਹਨਾਂ ਹੀ ਮੌਜੂਦਾ ਸਮਾਜਿਕ ਸੰਸਾਰ ਵਿੱਚ ਹੋਂਦ ਮੌਜੂਦ ਹੈ। ਆਪਾਂ ਜੀਂਦੇ ਹੀ ਹਾਂ ਸਮਾਜਿਕ ਸੰਸਾਰ 'ਚ, ਜਿਸ ਨੂੰ ਭਾਸ਼ਾ ਤੇ ਮਨੁੱਖੀ ਕਾਰਵਾਈਆਂ ਰਾਹੀਂ ਮਹਿਸੂਸ ਕੀਤਾ ਜਾਂਦਾ ਹੈ।
ਕੌਮ ਅਤੇ ਰਾਜ ਵਰਗੇ ਸੱਭਿਆਚਾਰਕ ਤੱਤ ਵਿਚਾਰਾਂ ਦੇ ਰੂਪ ਵਿੱਚ ਮਨੁੱਖ ਦੀ ਮਾਨਸਿਕਤਾ ਦਾ ਹਿੱਸਾ ਬਣਦੇ ਹਨ। ਇਸ ਤਰ੍ਹਾਂ ਇਹ ਅਦਿੱਖ ਸਮਾਜਕ ਯਥਾਰਥ ਮਾਡਰਨ ਮਨੁੱਖ ਦੇ ਭਾਸ਼ਾਈ ਵਿਕਾਸ ਦਾ ਨਤੀਜਾ ਹੈ। ਕਈ ਖੋਜਾਂ ਤੋਂ ਇਹ ਵੀ ਤੱਥ ਸਾਹਮਣੇ ਆਇਆ ਕਿ ਮਨੁੱਖ ਸਮਾਜਿਕ ਪ੍ਰਾਣੀ ਦੇ ਤੌਰ ਤੇ ਸਮੂਹਾਂ ਵਿੱਚ ਰਹਿੰਦਾ ਹੈ। ਇਹਨਾਂ ਸਮੂਹਾਂ ਵਿਚਕਾਰ ਸਮਾਜਿਕ ਤੇ ਭੂਗੋਲਕ ਦੂਰੀਆਂ ਨੇ ਭਾਸ਼ਾਈ ਵਖਰੇਵਿਆਂ ਨੂੰ ਜਨਮ ਵੀ ਦਿੱਤਾ ਹੈ। ਲਿਖਣ ਦੀ ਖੋਜ ਨੇ ਬੋਲੀਆਂ ਦਾ ਰਾਜਨੀਤੀਕਰਨ, ਤਕਨੀਕੀਕਰਨ ਕਰਨ ਵਿੱਚ ਬਹੁਤ ਵੱਡੀ ਭੂਮਿਕਾ ਨਿਭਾਈ ਹੈ। ਲਿਖਣ ਦੇ ਵਿਆਕਰਣਕ ਨਿਯਮਾਂ ਨੇ ਜਿੱਥੇ ਲਿਪੀ ਨੂੰ ਬੋਲੀ ਨਾਲ ਤਕਨੀਕੀ ਤੌਰ ਤੇ ਜੋੜਿਆ, ਉੱਥੇ ਛਾਪੇਖਾਨੇ ਦੀ ਕਾਢ ਨੇ ਭਾਸ਼ਾ ਸੰਬੰਧੀ ਰਾਜਨੀਤਿਕ ਫੈਸਲਿਆਂ ਨੂੰ, ਕੇਅਰਫੁਲੀ ਸੋਚ ਕੇ ਅੱਖਰ ਲਿਖਿਆ, ਰਾਜਧਾਨੀਆਂ ਤੱਕ ਪਹੁੰਚਾਇਆ ਹੈ। ਯੂਰਪ ਵਿੱਚ ਪੈਦਾ ਹੋਇਆ ਇਹ ਵਰਤਾਰਾ ਬਸਤੀਵਾਦ ਰਾਹੀਂ ਏਸ਼ੀਆ ਤੇ ਅਫਰੀਕਾ ਵਰਗੇ ਦੇਸ਼ਾਂ ਵਿੱਚ ਵੀ ਲੋਕਾਂ ਤੱਕ ਪਹੁੰਚਿਆ। ਇਸ ਵਰਤਾਰੇ ਨੇ ਤਾਕਤਵਰ ਸਮੂਹਾਂ ਵੱਲੋਂ ਵੱਖ-ਵੱਖ ਤਾਕਤਹੀਣ ਸਮੂਹਾਂ ਦੀਆਂ ਬੋਲੀਆਂ ਨੂੰ ਉਪ-ਬੋਲੀਆਂ ਦਾ ਰੂਪ ਦੇਣੇ ਦੀ ਕੋਸ਼ਿਸ਼ ਕੀਤੀ। ਉਪ-ਬੋਲੀਆਂ ਬੋਲਣ ਵਾਲੇ ਸਮੂਹਾਂ ਨੂੰ ਜੰਗਲੀ ਤੇ ਅਵਿਕਸਿਤ ਲੋਕਾਂ ਵਜੋਂ ਪ੍ਰਚਾਰਿਆ। ਭਾਵ ਜੇ ਉਹ ਲੋਕ ਹੀ ਨਹੀਂ, ਜੇ ਮੈਂ ਅੰਗਰੇਜ਼ੀ ਅੱਖਰ ਵਰਤਣਾ, ਮੈਂ ਸਿਵਲਾਈਜ਼ਡ ਹੋਏ, ਤੇ ਉਹਨਾਂ ਦੀ ਬੋਲੀ ਵੀ ਜਿਹੜੀ ਹੈਗੀ ਆ ਰੱਖਣ ਦੀ ਜ਼ਰੂਰਤ ਨਹੀਂ। ਯੂਰਪ ਵਿੱਚ ਇਸੇ ਰਮਜ਼ ਤੇ ਰਾਜ ਵੀ ਬਣੇ ਤੇ ਬਹੁਤ ਉਪਬੋਲੀਆਂ ਖਤਮ ਵੀ ਕੀਤੀਆਂ ਗਈਆਂ। ਫਰੈਂਚ ਇਹਦਾ ਇੱਕ ਜੀਂਦਾ ਜਾਗਦਾ ਸਬੂਤ ਹੈ। ਪਰ ਇਹ ਕਿਉਂਕਿ ਜਿਹੜਾ ਰਾਜਾਂ ਦਾ ਸਿਸਟਮ ਜਾਂ ਬਣਿਆ, ਇਹ ਯੂਰਪ ਦੀ ਦੇਣ ਹੈ। ਯੂਰਪ ਨੇ ਬੋਲੀਆਂ ਤੇ ਉਪਬੋਲੀਆਂ ਦਾ ਇਹ ਕੀਤਾ, ਇਹ ਫਿਰ ਜਿਨ੍ਹਾਂ ਤੇ ਇਹਨਾਂ ਦਾ ਰਾਜ ਸੀ, ਉੱਥੇ ਤੱਕ ਵੀ ਇਹ ਖਿਆਲ ਪਹੁੰਚ ਗਿਆ। ਭਾਸ਼ਾਈ ਰਾਜਨੀਤੀ ਰਾਜਾਂ ਵੱਲੋਂ ਰਾਜ ਬੰਨ੍ਹਣ ਭਾਵ ਸਟੇਟ ਬਿਲਡਿੰਗ ਅਤੇ ਕੌਮ ਬੰਨ੍ਹਣ ਨੇਸ਼ਨ ਬਿਲਡਿੰਗ ਵਰਗੀਆਂ ਨੀਤੀਆਂ ਦਾ ਅਟੁੱਟ ਹਿੱਸਾ ਬਣ ਗਈ ਭਾਸ਼ਾਵਾਂ ਨੂੰ ਕੰਟਰੋਲ ਕਰਨਾ। ਇਸ ਤਰ੍ਹਾਂ جدوں اسیں ایہہ سمسیا انڈرسٹینڈ کردے ہاں، سمجھدے ہاں، معاف کرنا۔ اس طرح ایہہ ਕਾਨਫਰੰਸ ਪੰਜਾਬੀ ਭਾਸ਼ਾ ਦੇ ਪੂਰਬਕ ਇਤਿਹਾਸ ਤੇ ਮੱਧਕਾਲੀਨ ਇਤਿਹਾਸ ਤੇ ਮਾਡਰਨ ਸੰਸਾਰ ਤੱਕ ਦੇ ਵਿਕਾਸ ਨੂੰ ਸਮਝਣ ਤੇ ਇਸ ਦਾ ਵਿਸ਼ਲੇਸ਼ਣ ਕਰਨ ਦੇ ਅਮਲ ਆ। ਇਸ ਦੇ ਨਾਲ ਹੀ ਪੰਜਾਬ ਦੇ ਸਮਾਜਿਕ ਯਥਾਰਥ ਦੇ ਵਿਸ਼ਲੇਸ਼ਣ ਤੋਂ ਇਹ ਤੱਥ ਆਸਾਨੀ ਨਾਲ ਹੀ ਸਮਝ ਪੈ ਜਾਂਦਾ ਕਿ ਗੁਰੂ ਨਾਨਕ ਦੇਵ ਜੀ, ਗੁਰੂ ਅੰਗਦ ਦੇਵ ਗੁਰੂ ਜੀ ਨੇ ਕਿਵੇਂ ਭਾਸ਼ਾਈ ਸੱਭਿਆਚਾਰ ਸਿਰਜਿਆ ਅਤੇ ਗੁਰਮੁਖੀ ਲਿਪੀ ਸੰਸਾਰ ਨੂੰ ਦਿੱਤੀ। ਤੇ ਇਸ ਨੂੰ ਸਿੱਖ ਮਾਨਸਿਕਤਾ ਤੇ ਉਸ ਤੋਂ ਵੱਧ ਕੇ ਜੇ ਕੋਈ ਚਾਹਵੇ ਤਾਂ ਪੰਜਾਬੀ ਮਾਨਸਿਕਤਾ ਵੀ ਮੈਂ ਕਹਿਣਾ ਚਾਹਾਂਗਾ, ਪਰ ਸਿੱਖ ਮਾਨਸਿਕਤਾ ਦਾ ਇੱਕ ਹਿੱਸਾ ਬਣ ਗਿਆ। ਇਹੀ ਕਾਰਨ ਹੈ ਕਿ ਗੁਰਮੁਖੀ ਸਿੱਖ ਭਾਈਚਾਰੇ ਨਾਲ ਸੰਬੰਧਾਂ ਦਾ ਇੱਕ, ਜਦੋਂ ਵੀ ਕੋਈ ਕਾਨਫਰੰਸ ਹੁੰਦੀ ਆ, ਉਹ ਆਮ ਤੌਰ ਤੇ ਇਹ ਜ਼ਰੂਰ ਪ੍ਰਸ਼ਨ ਆਉਂਦਾ ਵੀ ਇਹ ਸਿੱਖ ਹੀ ਕਿਉਂ ਕਰਦੇ ਆ, ਕਿਉਂਕਿ ਇਹ ਉਹਨਾਂ ਦੇ ਗੁਰੂਆਂ ਨੂੰ ਆਇਆ ਹੋਣ ਕਰਕੇ ਉਹਨਾਂ ਦਾ ਇਹ ਇੱਕ ਹਿੱਸਾ ਹੈ। ਰਾਜਧਾਨੀ ਲਈ ਗੁਰਮੁਖੀ ਤੇ ਸਿੱਖੀ ਦਾ ਸੰਬੰਧ, ਉਹ ਬੇਸ਼ੱਕ ਇਹਨੂੰ ਸੰਪਰਦਾਇਕ ਕਹਿਣ, ਪਰ ਸਾਡੇ ਲਈ ਇਹ ਹਮੇਸ਼ਾ ਕੌਮੀ ਹੋਂਦ ਦਾ ਮਸਲਾ ਰਹੂਗਾ। ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ। ਮੈਂ ਹੁਣੇ ਹੀ ਸਵੇਰ ਦੇ ਜਿਹੜੇ ਅਧਿਆਪਕ, ਮੈਂ ਵੈਸੇ ਅੱਗੇ ਟੀਚਰ ਕਹਿੰਦਾ ਸੀ, ਪਰ ਹੁਣ ਅਧਿਆਪਕ ਜਿਹੜੇ ਇਕੱਠੇ ਹੋਏ ਨੇ ਸਵੇਰੇ, ਉਹਨਾਂ ਤੋਂ ਮੈਂ ਇੱਕ ਗੱਲ ਪੁੱਛੀ ਸੀਗੀ। ਮੈਂ ਇਹ ਕੋਸ਼ਿਸ਼ ਕਰਨੀ ਚਾਹੁੰਦਾ ਹਾਂ ਵੀ ਤੁਹਾਡੇ ਵਿੱਚ ਜਾਂ ਤੁਹਾਡੇ ਵਿਦਿਆਰਥੀਆਂ ਦੇ ਵਿੱਚ ਉਹ ਕਿਹੜੇ ਅੱਖਰ ਨੇ ਜਿਹੜੇ ਉਹ ਅਸੀਂ ਮਹਿਸੂਸ ਕਰਦੇ ਹਾਂ ਉਹ ਪੰਜਾਬੀ ਬੋਲਦੇ ਆ, ਪਰ ਅੱਖਰ ਉਹ ਅੰਗਰੇਜ਼ੀ ਭਾਸ਼ਾ ਤੋਂ ਆਏ ਹੋਏ ਆ। ਤੇ ਮੈਂ ਸਿਰਫ ਥੋੜ੍ਹੇ ਜਿਹੇ ਤਾਂ ਬੋਲਣੇ ਆ ਕਿ ਉਹ ਇੱਕ ਵੱਡਾ ਵਿਸ਼ਾ ਬਣਨਾ ਹੈਗਾ ਇਸ ਕਾਨਫਰੰਸ ਵਿੱਚ ਵੀ ਤੇ ਆਉਣ ਵਾਲੇ ਸਾਲਾਂ ਵਿੱਚ ਵੀ। ਹੁਣ ਜਿੱਦਾਂ ਸਾਰੇ ਅੱਖਰ ਬੋਲਦੇ ਨੇ ਈਮੇਲ, ਮੈਂ ਅੱਖਰ ਸਾਰੇ ਜਾਣ ਕੇ ਵਰਤਦਾ ਕਿਉਂਕਿ ਕੁਛ ਇਹਨੂੰ ਹੋਰ ਵੀ ਕਹਿੰਦੇ ਨੇ, ਉਹ ਹੁਣ ਆਪਾਂ ਨੂੰ ਪਤਾ ਲੱਗ ਜੂਗਾ ਲੇਟਰ। ਮੋਬਾਈਲ ਫੋਨ, ਹੁਣ ਮੋਬਾਈਲ ਫੋਨ ਹੈ ਜਿਹੜਾ, ਇਹਦਾ ਜਿਹੜਾ ਸਕਰੀਨ ਹੈ, ਇੱਕ ਪੂਰੇ ਦਾ ਪੂਰਾ ਵਿਦਵਾਨਾਂ ਦਾ ਹਿੱਸਾ ਉਹ ਸਕਰੀਨ ਨੂੰ ਸ਼ੀਸ਼ਾ ਕਹਿੰਦਾ, ਕਿਉਂਕਿ ਉਹ ਕਹਿੰਦੇ ਅਸੀਂ ਬਸ ਪੰਜਾਬੀ ਦੇ ਅੱਖਰ ਬੋਲਣੇ ਹੈਗੇ। ਹੁਣ ਪ੍ਰੋਜੈਕਟਰ ਆ, ਅਸੀਂ ਤੇ ਮੰਗਦੇ ਹਾਂ ਵੀ ਪ੍ਰੋਜੈਕਟਰ ਲੱਗਾ ਹੋਵੇ, ਪੰਜਾਬੀ ਆ ਕਿ ਅੰਗਰੇਜ਼ੀ ਆ। ਰੇਲਵੇ, ਇੰਜਣ, ਬੱਸ, ਬੋਲਡ ਆ, ਇਹ ਸਾਰੇ ਅੱਖਰ ਜਿਹੜੇ ਹੈਗੇ, ਇਹਨਾਂ ਤੇ ਵਿਚਾਰਾਂ ਹੋਣੀਆਂ ਜ਼ਰੂਰੀ ਆ ਕਿ ਕੀ ਇਹ ਜੇ ਦੋ ਤਿੰਨ ਤਰੀਕੇ ਹੁੰਦੇ ਨਾ ਅੱਖਰ ਵਧਾਉਣੇ ਲਈ ਕਿਸੇ ਵੀ ਭਾਸ਼ਾ ਦੇ, ਏਡੈਪਟ ਔਰ ਏਡੌਪਟ ਤੇ ਕ੍ਰੀਏਟ, ਆਪ ਸਿਰਜ ਲਓ। ਇਹ ਮੈਥਡ ਤੇ ਡਿਸਕਸ਼ਨ ਹੋਏਗੀ ਲੇਟਰ ਔਨ, ਪਰ ਅੱਜ ਜ਼ਰੂਰ ਧਿਆਨ 'ਚ ਰੱਖਿਆ ਜਾਵੇ ਕਿ ਜਿਹੜੇ ਅੱਖਰ ਤੁਹਾਡੀ ਸੋਚ ਦਾ ਹੁਣ ਹਿੱਸਾ ਬਣ ਚੁੱਕੇ ਨੇ, ਜਦੋਂ ਤੁਸੀਂ ਫਿਕਰਾ ਪੰਜਾਬੀ 'ਚ ਬੋਲਦੇ ਹੋ, ਸਾਰੇ ਕਹਿੰਦੇ ਨੇ, "ਤੇਰੇ ਮੋਬਾਈਲ 'ਚ ਬੈਟਰੀ ਤਾਂ ਨਹੀਂ ਮੁੱਕ ਗਈ?" ਧਿਆਨ ਰੱਖਿਓ ਵੀ ਬੈਟਰੀ ਕੀ ਹੁਣ ਪੰਜਾਬੀ ਦਾ ਅੱਖਰ ਹੋ ਗਈ ਆ ਜਾਂ ਕਿ ਇਹਦੇ ਨਾਲ ਆਪਾਂ ਯੁੱਧ ਕਰਨਾ। ਮੈਂ ਫਿਰ ਆਖਰ ਤੇ ਜੀ ਆਇਆਂ ਕਹਿੰਦਾ, ਇਹ ਸਮੱਸਿਆ ਵੀ ਕੁਝ ਰੱਖਦਾ।